ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੇ ਗਪੌੜ ਸੰਖ ਜੇ ਲੱਭਣੇ ਹੋਣ ਨਾ, ਉਹ ਸਿੱਖ ਕੌਮ ਦੇ ਵਿੱਚ ਲੱਭਣਗੇ ਤੁਹਾਨੂੰ। ਮਾਫ ਕਰਨਾ ਜੀ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਗਪੌੜ ਸੰਖ ਨੇ। ਸਿੱਖ ਕੌਮ ਦੇ ਵਿੱਚ ਕੌਮ ਦੇ ਮਹਾਨ ਹੀਰੇ ਲੋਕ, ਵਿਦਵਾਨ ਲੋਕ ਵੀ ਹੈਗੇ, ਜਿਨ੍ਹਾਂ ਨੇ ਕੌਮ ਲਈ, ਪੰਜਾਬ ਲਈ, ਭਾਰਤ ਲਈ ਕੁਰਬਾਨੀਆਂ ਕੀਤੀਆਂ ਨੇ, ਉਹ ਲੋਕ ਵੀ ਹੈਗੇ ਆ। ਪਰ ਮੈਂ ਗਪੌੜ ਸੰਖਾਂ ਦੀ ਗੱਲ ਕਰਨੀ। ਤਰਨ ਤਾਰਨ ਜਿਹੜਾ ਵਿਧਾਨ ਸਭਾ ਹਲਕਾ ਹੈ ਨਾ, ਉਹਦੇ ਤਕਰੀਬਨ ਲਗਭਗ 101 ਜਾਂ 102 ਪਿੰਡ ਹੈ, ਜੇ ਮੈਂ ਗਲਤ ਨਾ ਹੋਵਾਂ। ਤੇ ਜਿਹੜੇ ਮੂਤਪਾਲ ਦੀ ਪਾਰਟੀ ਵਾਲੇ ਬੰਦੇ ਨੇ ਨਾ, ਉਹ ਗੱਪ ਪਤਾ ਕਿੱਡੇ ਕਿੱਡੇ ਮਾਰਦੇ ਆ। ਸੁਖਬੀਰ ਨੂੰ ਪਿੱਛੇ ਛੱਡਤਾ ਇਹਨਾਂ ਨੇ। ਕਹਿੰਦਾ 100 ਪਿੰਡਾਂ ਦੇ ਲੋਕਾਂ ਨੇ ਮਤਾ ਪਾਤਾ ਵੀ ਕਿਸੇ ਪਾਰਟੀ ਦਾ ਪੋਲਿੰਗ ਬੂਥ ਨਹੀਂ ਲੱਗਣਾ ਇੱਥੇ, ਵੀ ਅਸੀਂ ਸਨੀ ਨੂੰ ਵੋਟਾਂ ਪਾਉਣੀਆਂ ਨੇ। 100 ਪਿੰਡਾਂ ਨੇ ਮਤਾ ਪਾਤਾ। ਦੇਖੋ ਗਪੌੜ ਸੰਖੇ। 30 ਪਿੰਡ ਤਰਨ ਤਾਰਨ ਦੇ ਵਿੱਚ ਉਹ ਨੇ, ਗਰੰਟੀ ਨਾਲ ਕਹਿਣਾ, ਜਿਹੜੇ ਅੰਮ੍ਰਿਤਪਾਲ ਨੂੰ ਮੂਤਪਾਲ ਕਹਿੰਦੇ ਆ। ਜਿਹੜੇ ਬੰਦੇ ਮੂਤਪਾਲ ਕਹਿੰਦੇ ਨੇ ਅੰਮ੍ਰਿਤਪਾਲ ਨੂੰ, ਉਹ ਵੋਟਾਂ ਪਾਉਣਗੇ? ਜਿਹੜੇ ਬੰਦੇ ਕਹਿੰਦੇ ਨੇ ਧੀਰ ਮੱਲੀਆਂ ਦਾ ਪਰਿਵਾਰ ਹੈ ਮੂਤਪਾਲ ਦਾ ਪਰਿਵਾਰ, ਉਹ ਬੰਦੇ ਵੋਟਾਂ ਪਾਉਣਗੇ? ਜਿਹੜੇ ਨਸ਼ੇੜੀਆਂ ਦਾ ਪਰਿਵਾਰ ਕਹਿੰਦੇ ਨੇ, ਉਹ ਬੰਦੇ ਵੋਟਾਂ ਪਾਉਣਗੇ? ਸ਼ਹਿਰ ਦੇ ਵਿੱਚ ਹਿੰਦੂ ਕਮਿਊਨਿਟੀ ਆ ਉੱਥੇ, ਈਸਾਈ ਭਾਈਚਾਰਾ ਉੱਥੇ, ਐਸਸੀ ਵੋਟ ਹੈਗੀ ਹੈ, ਉਹ ਲੋਕ ਬਾਈਕਾਟ ਕਰ ਦੇਣਗੇ? ਉਹ ਤਾਂ ਛਿੱਤਰ ਫੇਰਨਗੇ। ਇਹਨਾਂ ਲੋਕਾਂ ਨੇ ਨਾ ਆ ਜਿਹੜਾ ਦੀਵਾਲੀ ਦਾ ਤਿਉਹਾਰ ਆ ਰਿਹਾ, ਉਸ ਤਿਉਹਾਰ ਨੂੰ ਵੀ ਕਾਲੀ ਦੀਵਾਲੀ ਕਿਹਾ ਇਹਨਾਂ ਨੇ। ਤੁਹਾਨੂੰ ਕੀ ਅਥਾਰਟੀ ਹੈ ਤੁਹਾਡੇ ਕੋਲ, ਤੁਹਾਨੂੰ ਕੀ ਅਧਿਕਾਰ ਹੈ ਵੀ ਕਿਸੇ ਦੇ ਤਿਉਹਾਰ ਨੂੰ ਤੁਸੀਂ ਕਾਲੀ ਦੀਵਾਲੀ ਕਹੋ? ਇਦਾਂ ਹੋ ਸਕਦਾ? ਆ ਸਾਡੇ ਕਈ ਮੂਰਖ ਕਾਲੀ ਦੀਵਾਲੀ ਮਨਾਵਾਂਗੇ ਇਦਾਂ ਕਹਿੰਦੇ, ਉਹ ਲੋਕ ਤੁਹਾਡੇ ਤੇ ਖੁਸ਼ ਹੋਣਗੇ? ਕਿੱਦਾਂ ਖੁਸ਼ ਹੋਣਗੇ ਤੁਹਾਡੇ ਤੇ ਲੋਕ ਉਹ? ਠੀਕ ਹੈ, ਡੌਣ ਕੇ ਪਿੱਟੀ ਚੱਲੋ ਜਿੰਨੀ ਪਿੱਟਣੀ ਹੈ, ਗੱਪ ਮਾਰੀ ਚੱਲੋ। ਇਹ ਤਾਂ ਇਹਨਾਂ ਦਾ ਆਕਾ ਹੀ ਗੱਪੀ ਸੀਗਾ। ਅੱਜ ਮੈਂ ਗੱਲ ਕਰਨੀ ਹੈ ਸੰਤ ਗੁਰਬਚਨ ਸਿੰਘ, ਪਤਾ ਨਹੀਂ ਭਿੰਡਰਾਂ ਵਾਲੇ ਹੈ, ਉਹਨਾਂ ਦੀ ਬਰਸੀ ਸੀ, ਪਤਾ ਨਹੀਂ, ਵੀਡੀਓ ਪਈ ਹੈ YouTube ਤੇ, ਉਹ ਤੁਸੀਂ ਦੇਖ ਸਕਦੇ ਹੋ। ਭਿੰਡਰਾਂ ਵਾਲਾ ਕਥਾ ਕਰਦਾ ਉੱਥੇ। ਗੱਪ ਪਤਾ ਕੀ ਮਾਰਿਆ? ਕਹਿੰਦਾ 2.5 ਮਿੰਟਾਂ ਵਿੱਚ ਜਪਜੀ ਸਾਹਿਬ ਦਾ ਪਾਠ ਸਿੰਘ ਕਰ ਦਿੰਦੇ ਆ, 17 ਮਿੰਟਾਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰ ਦਿੰਦੇ ਆ।
ਮੇਰੇ ਕੋਲੇ ਬਹੁਤੇ ਪੈਸੇ ਨਹੀਂ, 1.25 ਲੱਖ ਰੁਪਈਆ ਇਨਾਮ ਮੈਂ ਦੇ ਦੂੰ ਜੇ ਕੋਈ ਮੈਨੂੰ ਬੰਦਾ ਬੋਲ ਕੇ 5 ਮਿੰਟਾਂ ਵਿੱਚ ਜਪਜੀ ਸਾਹਿਬ ਦਾ ਪਾਠ ਸੁਣਾ ਦੇ। ਉਹਨੇ 2.5 ਮਿੰਟ ਕਿਹਾ ਸੀ, ਮੈਂ 5 ਮਿੰਟ ਦੇਣਾ। ਤੇ 20 ਮਿੰਟਾਂ ਨਹੀਂ, 25 ਮਿੰਟਾਂ ਵਿੱਚ ਕੋਈ ਸੁਖਮਨੀ ਸਾਹਿਬ ਦਾ ਪਾਠ ਸੁਣਾ ਦੇ ਬੋਲ ਕੇ। ਹਾਂ, ਇਦਾਂ ਲੈ ਤੇਰੇ ਦੀ, ਦੇ ਤੇਰੇ ਦੀ, ਥਲ ਤਾ ਥਲ ਤਾ। ਉਹ ਕੋਈ ਪਰਿਵਾਰ ਸੀ, ਪਾਠ ਕਰਦਾ ਸੀ ਸਾਰਾ ਪਰਿਵਾਰ, ਨੂੰਹ ਆ ਗਈ ਅਨਪੜ੍ਹ। ਉਹ ਨੂੰਹ ਜਦੋਂ ਆਈ ਤੇ ਹੁਣ ਉਹ ਬਹਿ ਜਾ ਕਰੇ ਵਿਚਾਰੀ, ਸਾਰਾ ਪਰਿਵਾਰ ਪਾਠ ਕਰਿਆ ਕਰੇ ਗੁਟਕਾ ਸਾਹਿਬ ਲੈ ਕੇ। ਉਹ ਜਦੋਂ ਪੇਕੇ ਗਈ, ਆਪਣੀ ਮਾਂ ਨੂੰ ਕਹਿੰਦੀ, ਕਹਿੰਦੀ ਵੀ ਸਾਡਾ ਪਰਿਵਾਰ ਤਾਂ ਸਹੁਰਾ ਪਰਿਵਾਰ ਪਾਠ ਕਰਦਾ, ਵੀ ਮੈਂ ਅਨਪੜ੍ਹ ਹਾਂ, ਮੈਂ ਕਿੱਦਾਂ ਕਰਿਆ ਕਰਾਂ? ਮਾਂ ਸਿਆਣੀ ਸੀ, ਕਹਿੰਦੀ ਤੂੰ ਵੀ ਗੁਟਕਾ ਸਾਹਿਬ ਲੈ ਕੇ ਬਹਿ ਜਾ ਕਰ ਭਾਈ ਕੋਲੇ, ਜਦੋਂ ਉਹ ਪੱਤਰਾ ਪਰਤਿਆ ਕਰਨਗੇ ਅੰਗ, ਉਦੋਂ ਤੂੰ ਪਰਤਿਆ ਕਰੀਂ, ਉਹ ਨਾਲ ਬਹਿ ਜਾ ਕਰੇ। ਉਹ ਤਾਂ ਪੜ੍ਹ ਕੇ ਪੱਤਰਾ ਉਲਟਾਇਆ ਕਰਨ, ਉਹ ਕਹਿੰਦੇ ਕਰੇ ਥਲ ਤਾ, ਉਹ ਬੋਲ ਪਿਆ ਕਰੇ ਥਲ ਤਾ ਥਲ ਤਾ। ਉਹਦਾ ਸਹੁਰਾ ਕਹਿੰਦਾ, ਬੇਟਾ ਜਾ ਕੇ ਰਸੋਈ 'ਚ ਆਪਦਾ ਕੰਮ ਕਰ, ਕੋਈ ਗੱਲ ਨਹੀਂ, ਤੂੰ ਵਾਹਿਗੁਰੂ ਵਾਹਿਗੁਰੂ ਕਰ। ਯਾਨੀ ਕਿ ਉਦਾਂ ਤਾਂ ਹੋ ਜਾਂਦਾ ਹੈ। ਭਾਵੇਂ ਤੁਸੀਂ ਘੰਟੇ 'ਚ ਪੂਰਾ ਪਾਠ ਹੀ ਕਰਦੇ, ਕੋਈ ਚੱਕਰ ਨਹੀਂ, ਕਿਹੜਾ ਕਿਸੇ ਨੇ ਸੁਣਨਾ। ਗੁਣ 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 ਗੁਣ, ਜਿਹੜੇ ਬੰਦੇ ਹੁਣ ਕਹਿੰਦੇ ਆ, ਅਸੀਂ 48 ਘੰਟੇ ਇੱਕ ਚੌਂਕੜੇ 'ਚ ਪਾਠ ਕਰਤਾ, ਕਰਮ ਕਾਂਡ ਕੁਛ ਨਹੀਂ ਇਹਦੇ ਵਿੱਚ। ਜਦੋਂ ਭਿੰਡਰਾਂ ਵਾਲੇ ਨੇ ਐਡੀਆਂ ਐਡੀਆਂ ਗੱਪਾਂ ਮਾਰੀਆਂ ਨੇ, ਇਹਨਾਂ ਤੇ ਗੱਪਾਂ ਮਾਰਨੀਆਂ ਹੀ ਮਾਰਨੀਆਂ ਨੇ। ਅਕੇ 100 ਪਿੰਡ ਨੇ ਮਤਾ ਪਾਤਾ ਕਿ ਅਸੀਂ ਸਾਰੇ ਸੰਦੀਪ ਸਨੀ ਨੂੰ ਵੋਟ ਪਾਵਾਂਗੇ। ਹਿੰਦੂ ਵੋਟ ਕਿੱਥੇ ਹੈ? ਈਸਾਈ ਵੋਟ ਕਿੱਥੇ ਹੈ? ਉਹਨਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ। ਇਦਾਂ ਹੋ ਸਕਦਾ? ਹਲੇ ਤਾਂ ਮੈਂ ਆਉਣਾ, 4 ਦਿਨ ਮੈਂ ਲਾਉਣੇ, ਹਲੇ ਤਾਂ ਜਲੂਸ ਕੱਢੂ ਚੰਗੀ ਤਰ੍ਹਾਂ। ਹਜੇ ਕੀ ਹੋਇਆ, ਦੱਸਾਂਗੇ ਵੀ ਕਿਹੜੇ ਪਿੰਡ ਨੇ ਮਤਾ ਪਾਇਆ। ਅੱਛਾ, ਇੱਕ ਹੋਰ ਸੁਣਿਓ ਗੱਲ, ਜਿਹੜਾ ਗਪੌੜ ਸੰਖ ਮੈਂ ਸ਼ਬਦ ਵਰਤਿਆ ਨਾ, ਇਹ ਸ਼ਬਦ ਅਸੰਖ ਹੈ ਵੈਸੇ ਜਪਜੀ ਸਾਹਿਬ ਦੇ ਵਿੱਚ। ਅਸੰਖ ਦੀ ਕੋਈ ਗਿਣਤੀ ਨਹੀਂ, ਕੋਈ ਸੀਮਾ ਨਹੀਂ ਹੈਗੀ। ਤੇ ਸੰਖ ਜਿਹੜਾ ਇਹ ਤਾਂ ਵਰਤਿਆ ਵੀ ਇਹ ਐਡੇ ਐਡੇ ਗੱਪ ਮਾਰਦੇ ਨੇ ਤੇ ਜਿਹਦਾ ਕੋਈ ਮੂੰਹ ਸਿਰ ਹੁੰਦਾ ਹੀ ਨਹੀਂ। ਇੱਕੋ ਮੈਂ ਕੋਈ ਹਾਸੇ ਮਜ਼ਾਕ ਵਾਲੀ ਵੀਡੀਓ ਸੁਣੀ ਇੱਕ ਦਿਨ, ਉਹ ਬੰਦਾ ਕੋਈ ਸੱਥ ਵਿੱਚ ਬੈਠਾ, ਚਾਰ ਪੰਜ ਬੰਦੇ ਹੋਰ ਆ, ਕਹਿੰਦੇ ਬਾਬਾ ਗੱਪ ਸੁਣਾਈਂ। ਉਹ ਕਹਿੰਦਾ ਮੇਰੇ ਕੋਲ 6 ਗੋਲੀ ਦਾ ਪਿਸਟਲ, ਧੱਕੇ ਨਾਲ ਕਹਿੰਦਾ ਸੱਤ ਅੱਠ ਪਾ ਲਈਆਂ। ਕਹਿੰਦਾ ਜਦੋਂ ਕਹਿੰਦਾ ਕਾੜ੍ਹ ਕਾੜ੍ਹ ਕੇ ਕੱਢੀਆਂ 13, 25 ਬੰਦੇ ਮਾਰਤੇ।
ਤੇ ਹੁਣ ਦੇਖੋ, ਇਹਦਾ ਕੋਈ ਮੂੰਹ ਸਿਰ ਹੈਗਾ? 6 ਗੋਲੀ ਦਾ ਪਿਸਟਲ ਧੱਕੇ ਨਾਲ 7-8 ਪਾ ਲਈਆਂ, 9-10 ਪਾ ਲਈਆਂ ਤੇ ਕੱਢੀਆਂ ਤਾੜ ਤਾੜ ਕਰਕੇ 11 ਤੇ 25-30 ਬੰਦੇ ਮਾਰਤੇ। ਇਹ ਕੋਈ ਸੈਂਸ ਹੈਗਾ? ਮਾਰੀ ਚਲੋ ਝੂਠ ਜਿੰਨੇ ਮਾਰਨੇ। ਜਾਣੀ ਕਿ ਇਹ ਲੋਕ ਇੰਨਾ ਕੁ ਗੁੰਮਰਾਹ ਕਰ ਰਹੇ ਨੇ, ਇਹ ਅੱਜ ਨਹੀਂ ਕਰ ਰਹੇ, ਇਹ ਬਹੁਤ ਪਿਛਲੇ ਲੰਬੇ ਸਮੇਂ ਤੋਂ ਗੁੰਮਰਾਹ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ। ਇਹਨਾਂ ਨੇ ਬੇੜਾ ਗਰਕ ਕਰਤਾ ਗੱਪ ਮਾਰ ਮਾਰ, ਕੋਈ ਕਸਰ ਹੀ ਨਹੀਂ ਛੱਡੀ। ਤੇ ਜੇ ਇਹਨਾਂ ਦੀ ਅਸਲ ਕਰਤੂਤ ਦੇਖਣੀ ਹੋਵੇ ਨਾ, ਟਿੰਡਰ ਐਪ ਦੇ ਵਿੱਚ ਜਿਹੜੇ ਮੂਤਪਾਲ ਨੇ ਗੱਪ ਮਾਰੇ ਨੇ, ਗੁੰਡਾਗਰਦੀ ਕੀਤੀ ਹੈ, ਉਹ ਕੱਢ ਕੇ ਦੇਖ ਲਿਓ। ਅੱਛਾ, ਇਹ ਜਿਹੜੇ ਇਦਾਂ ਦੀਆਂ ਇੰਟਰਵਿਊ ਕਰਨ ਵਾਲੇ, ਇਹ ਟਕਸਾਲੀ ਧੂਤੇ ਹੈ, ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਸਰਕਾਰ ਦੇ ਵਿੱਚ ਸਾਡਾ ਕੀ ਰੋਲ ਹੋਊ, ਅਸੀਂ ਕਿਹੜਾ ਮੁੱਦਾ ਲੈ ਕੇ ਆਵਾਂਗੇ, ਕੀ ਅਸੀਂ ਪੰਜਾਬ ਬਾਰੇ, ਇਹਨੂੰ ਕੋਈ ਮਤਲਬ ਨਹੀਂ। ਗੋਲ ਪਰਨਾ ਬੰਨ੍ਹ ਲੈਣਗੇ ਤੇ ਬਸ ਬਹਿ ਜਾਣਗੇ। ਸਭ ਤੋਂ ਪਹਿਲਾਂ ਫਤਿਹ ਬੁਲਾਉਣਗੇ, ਫਤਿਹ ਬੁਲਾ ਕੇ ਫਿਰ ਦੇਖਦੇ ਨੇ ਵੀ ਇਹਦੇ ਵਿੱਚ ਜਿੱਤ ਵੀ ਹੈ ਤੇ ਇਹ ਜਿਹੜੀ ਫਤਿਹ ਹੈ ਇਹ ਗੁਰੂ ਦੀ ਹੈ, ਇਦਾਂ ਵੀ ਨਹੀਂ ਇਹਨੂੰ ਕੋਈ ਧਿਆਨ ਹੈਗਾ। ਮਤਲਬ ਫਤਿਹ ਬੁਲਾਉਣ ਤੋਂ ਕੀ ਹੈ ਵੀ ਮੈਂ ਜਿਹੜੀ ਗੱਲ ਕਰਨ ਲੱਗਾ ਤੋਲ ਮਾਪ ਕੇ ਕਰੂੰਗਾ, ਉਹਦੇ ਵਿੱਚ ਕੋਈ 19-21 ਹੋ ਨਹੀਂ ਸਕਦੀ, ਮੈਂ ਝੂਠ ਨਹੀਂ ਬੋਲੂੰਗਾ। ਉਹਦਾ ਮਤਲਬ ਅਸਲ ਵਿੱਚ ਇਹ ਹੈ, ਫਤਿਹ ਤੋਂ ਭਾਵ ਇੱਕ ਸਾਖਸ਼ਾਤ ਉਸ ਰੱਬ ਨੂੰ, ਉਸ ਪ੍ਰਮਾਤਮਾ ਨੂੰ, ਉਸ ਗੁਰੂ ਨੂੰ ਸਮਝਣਾ ਹੁੰਦਾ। ਪਰ ਇਹਨੂੰ ਕੋਈ ਚੜ੍ਹੀ ਲੱਥੀ ਤੇ ਐਡੇ ਐਡੇ ਗੱਪ ਪਤਾ ਹੀ ਨਹੀਂ ਕਿੱਥੋਂ ਲੈ ਕੇ ਆਉਂਦੇ ਆ। ਇੱਕ ਵਾਰੀ ਇੱਕ ਬੰਦਾ ਟ੍ਰੇਨ ਵਿੱਚ ਬੈਠਾ, ਉਹਨੇ ਗੱਪ ਮਾਰਿਆ। ਇੱਕ ਬੰਦਾ ਉੱਪਰ ਬੈਠਾ ਸੀ ਸੀਟ ਤੇ, ਉਹ ਹੱਸ ਪਿਆ। ਅਸੀਂ ਆਖਿਆ, ਤੁਸੀਂ ਹੱਸੇ ਕਿਉਂ? ਉਹ ਕਹਿੰਦਾ, ਭਾਈ ਸਾਹਿਬ, ਕਹਿੰਦਾ, ਗੋਲ ਤਾਂ ਕਰ ਲੈਂਦੇ ਮਾੜਾ ਮੋਟਾ ਵੀ ਰੁੜ੍ਹ ਜਾਂਦਾ, ਕਹਿੰਦਾ ਤੁਸੀਂ ਚੌਰਸ ਹੀ ਰੋੜ੍ਹਤਾ, ਕਹਿੰਦਾ ਛੋਟਾ ਥੋੜ੍ਹਾ, ਕਹਿੰਦਾ ਛੋਟਾ ਮਾਰ ਲੈਂਦੇ, ਕਹਿੰਦਾ ਐਡਾ ਗੱਪ ਕਿੱਦਾਂ ਮਾਰਤਾ ਤੁਸੀਂ? ਯਾਨੀ ਕਿ ਇਹ ਉਹ ਲੋਕ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਸਾਡਾ ਅੰਮ੍ਰਿਤ ਛਕਿਆ, ਅਸੀਂ ਬਾਣੀ ਪੜ੍ਹਦੇ ਹਾਂ। ਯਾਨੀ ਕਿ ਵੀ ਲੋਕ ਗੁੰਮਰਾਹ ਕਿੱਦਾਂ ਹੁੰਦੇ ਨੇ, ਇਹ ਵੱਡੇ ਤੋਂ ਵੱਡਾ ਗੱਪ ਮਾਰੋ ਵੀ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਨਾ, ਵੀ ਇਦਾਂ ਗੱਪ ਮਾਰੋ ਤੁਸੀਂ। ਪਰ ਜਿਹੜੇ ਪੰਜਾਬ ਦੇ ਲੋਕ ਨੇ ਨਾ, ਉਹਨਾਂ ਨੂੰ ਸਮਝ ਬਹੁਤ ਹੈ, ਹੁਣ ਉਹ ਗੁੰਮਰਾਹ ਨਹੀਂ ਹੁੰਦੇ। ਇਹ ਕਲਾਸ ਵਿੱਚ ਗੱਲ ਕਹਿਣੀ ਹੈ, ਇਹਨਾਂ ਦੇ ਗੱਪਾਂ ਨੇ ਨਾ ਮਾਝੇ ਤੇ ਦੁਆਬੇ ਵਿੱਚ ਸਿੱਖੀ ਦਾ ਇੰਨਾ ਨੁਕਸਾਨ ਕੀਤਾ ਹੈ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਇਹਨਾਂ ਨੇ ਗੱਪ ਕਹਾਣੀਆਂ ਘੜੀਆਂ ਕਿੱਥੋਂ? ਪਹਿਲਾਂ ਤਾਂ ਇਹਨਾਂ ਨੇ ਇਤਿਹਾਸ ਦੇ ਵਿੱਚ ਇਹ ਲਿਖਿਆ ਕਿ ਚਮਕੌਰ ਦੀ ਗੜ੍ਹੀ ਨੂੰ 10 ਲੱਖ ਫੌਜ ਦਾ ਘੇਰਾ ਸੀ। ਉਸ ਵਕਤ 10 ਲੱਖ ਬੰਦਾ ਇਕੱਠਾ ਹੋ ਹੀ ਨਹੀਂ ਸਕਦਾ ਜਿਸ ਵਕਤ ਦੀਆਂ ਗੱਲਾਂ ਕਰਦੇ ਆ। ਤੇ ਜਦੋਂ ਦਰਬਾਰ ਸਾਹਿਬ ਤੇ, ਅਕਾਲ ਤਖਤ ਤੇ ਅਟੈਕ ਕੀਤਾ, ਉਦੋਂ ਇਹਨਾਂ ਨੇ 8, 9, ਕਿਸੇ ਨੇ ਲੱਖ, ਕਿਸੇ ਨੇ 1.5 ਲੱਖ ਆਰਮੀ ਲਾਤੀ। ਜਾਣੀ ਕਿ ਇਦਾਂ ਗੱਪ ਮਾਰੇ। ਫਿਰ ਅਖੇ ਸੈਂਟਰ ਸਰਕਾਰ ਵੱਲੋਂ ਆਫਰ ਸੀ ਭਿੰਡਰਾਂ ਵਾਲਿਆਂ ਨੂੰ, ਅਖੇ ਤੁਸੀਂ ਪੰਜਾਬ ਛੱਡ ਕੇ ਅਮਰੀਕਾ ਜਾਂ ਕੈਨੇਡਾ ਚਲੇ ਜਾਓ, ਤੁਹਾਡੇ ਜਿਹੜੇ ਸੇਵਕ ਨੇ ਉਹਨਾਂ ਦੇ ਅਕਾਊਂਟਾਂ ਵਿੱਚ ਅਸੀਂ 1 ਅਰਬ ਡਾਲਰ ਅਮਰੀਕਾ ਦਾ ਪਾ ਦਿੰਦੇ ਹਾਂ। 1 ਅਰਬ ਡਾਲਰ ਦੇ ਪਤਾ ਕਿੰਨੇ ਪੈਸੇ ਬਣਦੇ ਆ? ਇਹ ਗੱਪਾਂ ਮਾਰੀਆਂ। ਫਿਰ ਤੁਹਾਨੂੰ ਕਿ ਸੈਂਸਰ ਲਾ ਕੇ ਮੁੱਖ ਮੰਤਰੀ ਬਣਾ ਦਿੰਦੇ ਆ। ਇਹਨਾਂ ਨੂੰ ਪਹਿਲਾਂ ਪੁੱਛੋ ਵੀ ਮੁੱਖ ਮੰਤਰੀ ਦਾ ਤਾਂ ਰੌਲਾ ਸੀ, ਜਿਨ੍ਹਾਂ ਦੀ ਸਰਕਾਰ ਸੀ ਪੰਜਾਬ ਵਿੱਚ, ਉਹਨਾਂ ਤਾਂ ਅਟੈਕ ਕਰਵਾਇਆ ਸੀ ਵੀ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਨੇ, ਭਿੰਡਰਾਂ ਵਾਲੇ ਨੂੰ ਮੁੱਖ ਮੰਤਰੀ ਕਿਵੇਂ ਬਣਾਉਂਦੇ ਹੋ? ਇਹ ਗੱਪਾਂ ਮਾਰੀਆਂ। ਅੱਛਾ, ਇਹ ਇੱਥੇ ਨਹੀਂ ਗੱਪ ਰੁਕਦੀ ਹਜੇ। ਜਦੋਂ ਨਾ ਇਹਨਾਂ ਦੇ ਆ ਬੰਤੇ ਵਰਗੇ ਜਿਹੜੇ ਭੰਗ ਪੀਣੇ ਆ ਕਥਾਵਾਚਕ, ਉਹ ਤੋਂ ਪੁੱਛੋ, ਉਹ ਕਹਿੰਦਾ 1.5 ਲੱਖ ਡਾਲਰ, ਇੱਕ ਨੇ 5 ਲੱਖ ਡਾਲਰ। ਸਭ ਤੋਂ ਵੱਡਾ ਗੱਪ 1 ਅਰਬ ਡਾਲਰ ਦਾ ਮਾਰਿਆ ਸੀ ਭਿੰਡਰਾਂਵਾਲੇ ਦੇਣ ਵਾਸਤੇ। ਆਹ ਇਹਨਾਂ ਦੀਆਂ ਕਰਤੂਤਾਂ ਨੇ, ਇੱਥੇ ਨਹੀਂ ਗੱਲ ਖੜਦੀ। ਸਿਮਰਨਜੀਤ ਮਾਨ ਤੋਂ ਪੁੱਛੋ, ਉਹ ਕਹਿੰਦਾ 36 ਗੋਲੀਆਂ ਵੱਜੀਆਂ ਭਿੰਡਰਾਂਵਾਲੇ ਜਦੋਂ ਸ਼ਹੀਦ ਹੋਇਆ। ਤੇ ਜਿਹੜਾ ਸੁਖਪ੍ਰੀਤ ਸਿੰਘ ਉਗੋਕੇ, ਉਹ ਕਹਿੰਦਾ 13 ਗੋਲੀਆਂ ਵੱਜੀਆਂ। ਤੇ ਮੂਤਪਾਲ ਨੇ ਪਤਾ ਨਹੀਂ 72 ਕਹਿਤਾ ਸੀ ਰੋਡੇ ਪਿੰਡ ਵਿੱਚ ਜਾ ਕੇ ਵੀ 72 ਗੋਲੀਆਂ ਵੱਜੀਆਂ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਜਾਣੀ ਕਿ ਸਭ ਤੋਂ ਵੱਡੇ ਗਪੌੜ ਸੰਖ ਆ ਜਿਹੜੇ ਪੰਥਕ ਕਹਾਉਂਦੇ ਨੇ ਨਾ ਆਪਣੇ ਆਪ ਨੂੰ, ਇਹ ਨੇ, ਇਹ ਗੱਪ ਮਾਰ ਮਾਰ ਕੇ, ਗਪੌੜ ਮਾਰ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਜੇ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖੋਗੇ, ਇਹਨਾਂ ਦੇ ਪੱਲੇ ਕੱਖ ਨਹੀਂ, ਕੱਖ ਨਹੀਂ ਪੱਲੇ। ਜਦੋਂ ਕੋਈ ਸਵਾਲ ਕਰੋਗੇ ਤੁਸੀਂ, ਮੇਰੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਨੇ ਸਾਂਭੀਆਂ ਹੋਈਆਂ। ਇਹ ਸਵਾਲ ਨਹੀਂ ਕਰਦੇ ਤੁਹਾਨੂੰ, ਤੁਹਾਨੂੰ ਇਹ ਗਾਲਾਂ ਕੱਢਣਗੇ। ਇਹ ਪੰਥ ਦੇ ਦਰਦੀ ਹੈ। ਔਰ ਜਿੰਨਾ ਗੰਦ ਇਹਨਾਂ ਲੋਕਾਂ ਨੇ ਪੰਥ ਹੋਣ ਦੇ ਨਾਂ ਤੇ ਪਾਇਆ, ਮੈਂ ਕਹਿੰਦਾ ਕੋਈ ਇੰਨਾ ਗੰਦ ਪਾ ਹੀ ਨਹੀਂ ਸਕਦਾ।
ਤੇ ਹੁਣ ਤਰਨ ਤਾਰਨ ਦੇ ਲੋਕ ਸੋਚਿਓ ਵੀ ਉਹ ਕਿਹੜਾ ਪਿੰਡ ਹੈ ਤਰਨ ਤਾਰਨ ਦੇ ਵਿੱਚ ਵਿਧਾਨ ਸਭਾ ਹਲਕੇ ਦਾ ਜਿੱਥੇ ਪੂਰਨ ਤੌਰ ਤੇ ਦੂਜੀਆਂ ਪਾਰਟੀਆਂ ਦਾ ਬਾਈਕਾਟ ਕੀਤਾ ਹੋਵੇ। ਦੱਸਿਓ ਕੋਈ ਵੀ ਸਾਡੇ ਪਿੰਡ ਵਿੱਚ ਮਤਾ ਪਾਇਆ। ਉਹਨਾਂ ਪਿੰਡਾਂ ਵਿੱਚ ਤੁਹਾਨੂੰ ਕਹਾ ਦਿਆਂਗੇ ਵੀ ਕਿਹੜੇ ਬੰਦੇ ਕਿਹਨੂੰ ਵੋਟ ਪਾਉਣਗੇ, ਫਿਰ ਮੰਨ ਜਾਓਗੇ? ਯਾਰ ਕਿਉਂ ਤੁਸੀਂ ਹਨਾ ਸਵੇਰੇ ਉੱਠ ਕੇ ਪਤਾ ਨਹੀਂ ਪਹਿਲਾਂ ਤੁਸੀਂ ਵਾਹਿਗੁਰੂ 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 ਕਰਨ ਤੇ ਜ਼ੋਰ ਲਾਉਂਦੇ ਹੋ, ਫਿਰ ਪਤਾ ਨਹੀਂ ਮੈਂ ਪੰਜ ਗ੍ਰੰਥੀ ਦਾ ਨਿਤਨੇਮ ਕਰਦਾ, ਮੈਂ 10 ਗ੍ਰੰਥੀ ਦਾ ਨਿਤਨੇਮ ਕਰਦਾ, ਮੈਂ ਚੰਡੀ ਦੀ ਵਾਰ ਪੜ੍ਹਦਾ, ਮੈਂ ਪਤਾ ਨਹੀਂ ਜਪੁਜੀ ਸਾਹਿਬ ਦੇ ਕਿੰਨੇ ਪਾਠ ਕਰਦਾ। ਕਿਉਂ ਤੁਸੀਂ ਕੁਫਰ ਤੋਲਦੇ ਹੋ ਯਾਰ? ਬਾਣੀ ਤੁਹਾਨੂੰ ਗੱਪ ਮਾਰਨ ਵਾਸਤੇ ਕਹਿੰਦੀ? ਚਲੋ ਸਾਰੀਆਂ ਗੱਲਾਂ ਛੱਡੋ, ਮੰਨ ਲਓ ਗੱਲ, ਜੇ ਜਿੱਤ ਵੀ ਜਾਓਗੇ, ਅੱਗੇ ਅੰਮ੍ਰਿਤਪਾਲ ਜਿੱਤਿਆ ਹੀ ਹੈ, ਸਰਬਜੀਤ ਜਿੱਤਿਆ ਹੀ ਹੈ, ਫਿਰ ਕੀ ਕਰ ਲਿਆ ਉਹਨਾਂ ਨੇ? ਤੁਹਾਡੀ ਗੱਲ ਨਾਲ ਸਹਿਮਤ ਹੋ ਜਾਣਾ, ਮੰਨ ਲਓ ਗੱਲ, ਜੇ ਤੁਸੀਂ ਉਹ ਮੁੰਡੇ ਨੂੰ ਜਿਤਾ ਤਾ, ਪਹਿਲਾਂ ਸਰਬਜੀਤ ਨੂੰ, ਅੰਮ੍ਰਿਤਪਾਲ ਨੂੰ, ਮੂਤਪਾਲ ਨੂੰ ਜਿਤਾਇਆ ਹੀ ਹੈ, ਕਿਹੜੀ ਮੱਲ ਮਾਰ ਲਈ ਤੁਸੀਂ? ਬਦਨਾਮ ਹੀ ਕੀਤਾ ਲੋਕਾਂ ਨੂੰ, ਪੈਸੇ ਇਕੱਠੇ ਕੀਤੇ ਆ। ਉਹ ਖੰਡੇ ਦੀ ਮਾਂ ਬਿਲਕੀ ਜਾਂਦੀ ਹੈ, ਸ਼ਰੇਆਮ ਕਹੀ ਜਾਂਦੀ ਹੈ, ਕਹਿੰਦੀ ਮੇਰੇ ਮੁੰਡੇ ਨੂੰ ਅੰਮ੍ਰਿਤਪਾਲ ਨੇ ਮਰਵਾਇਆ। ਤੁਸੀਂ ਉਹਨੂੰ ਕੀ ਕਹੀ ਜਾਂਦੇ ਹੋ? ਉਹਨੂੰ ਤੁਸੀਂ ਗਾਲਾਂ ਕੱਢੀ ਜਾਂਦੇ ਹੋ। ਉਹ ਸਰਕਾਰ ਦੀ ਠੋਟ ਹੈ ਜੀ, ਉਹ ਆਰਐਸਐਸ ਦੀ ਹੈ, ਤੁਸੀਂ ਉਹਨੂੰ ਇਹ ਕਹੀ ਜਾਂਦੇ ਹੋ। ਤੇ ਤੁਹਾਡੇ ਵਰਗਾ ਘਟੀਆ ਇਨਸਾਨ ਕੌਣ ਹੋ ਸਕਦਾ ਹੈ? ਮਤਲਬ ਇਹ ਬੰਦੇ ਕਿਰਪਾਨਾਂ ਪਾ ਕੇ, ਮੂੰਹ ਤੇ ਦਾੜ੍ਹੀਆਂ, ਸਿਰ ਤੇ ਦਸਤਾਰਾਂ ਸਜਾ ਕੇ ਕੌਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜੀ। ਬਚੋ ਇਹਨਾਂ ਤੋਂ। ਪਹਿਲਾਂ ਵੀ ਇਹਨਾਂ ਨੇ ਗੁੰਮਰਾਹ ਕੀਤਾ, ਕਰਦੇ ਆ ਰਹੇ ਨੇ। ਪੰਜਾਬ ਦਾ ਔਰ ਕੌਮ ਦਾ ਬੇੜਾ ਗਰਕ ਕਰਤਾ ਇਹਨਾਂ ਗਪੌੜ ਸੰਖਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।